ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਪਿੰਡ ਡੱਲਾ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ। ਇਸ ਪਿੰਡ ਦੇ ਵਿੱਚੋਂ ਇਕੱਲੇ ਅਮਨ ਸਿੰਘ ਦੇ ਘਰੋਂ ਵੀਡੀਓ ਬਣਾਉਣੇ ਆਪਾਂ, ਕਿਉਂਕਿ ਪੱਕਾ ਹੀ ਕੰਮ ਆ ਬਾਈ ਨਾਲ। ਐ ਮੰਨ ਲਓ ਵੀ ਜਿੰਨਾ ਕੁ ਟਾਈਮ ਬਾਈ ਕਹਿੰਦਾ ਵਪਾਰ ਦਾ ਸਿਸਟਮ ਚੱਲਣਾ, ਵੀ ਵੀਡੀਓ ਆਪਾਂ ਨੇ ਰੈਗੂਲਰ ਬਣਾਉਂਦੇ ਰਹਿਣਾ। ਝੋਟੀਆਂ ਦਿਖਾਵਾਂਗੇ 6 ਤੇ ਦਿਖਾਵਾਂਗੇ ਇਹੋ ਜਿਹੀਆਂ ਝੋਟੀਆਂ ਵੀ ਸੱਜਣ ਜਿਵੇਂ ਜਿਵੇਂ ਅੱਗੇ ਦੀ ਅੱਗੇ ਜਾਈ ਜਾਣਗੇ, ਐ ਲੱਗੀ ਜਾਊਗਾ ਵੀ ਆਹ ਉਹ ਤੋਂ ਸਿਰਾ, ਆਹ ਉਹ ਤੋਂ ਸਿਰਾ, ਐਂਡ ਤੋਂ ਐਂਡ ਆਉਣਗੀਆਂ ਐਂਡ ਤੱਕ ਹੀ। ਇਹ ਗੱਲ ਨਹੀਂ ਹੋਊਗੀ ਵੀ ਪਹਿਲਾਂ ਚੰਗੀਆਂ ਦਿਖਾਤੀਆਂ ਮਗਰੋਂ ਦਰਮਿਆਨੀਆਂ। ਤਿੰਨ ਪਹਿਲਾ ਸੂਆ, ਇੱਕ ਦੂਜਾ ਸੂਆ, ਦੋ ਤੀਜਾ ਸੂਆ, ਪੰਜ ਸੂਈਆਂ ਨੇ, ਇੱਕ ਗੱਬਣ ਹੈ। ਗੱਬਣ ਵੀ ਫਿਰ ਐਂ ਕਹਿੰਦੀ ਆ ਸੂਈਆਂ ਹੋਈਆਂ ਨੂੰ ਵੀ ਤੁਸੀਂ ਪਾਸੇ ਹੋ ਜਾਓ। ਉਹ ਗੱਲਬਾਤ ਹੋਣੀ ਅੱਜ। ਤੇ ਬਾਕੀ ਆਮਨੇ ਬਾਈ ਨਾਲ ਕਰਾਉਂਦੇ ਆ ਗੱਲਬਾਤ, ਗੱਲਾਂ ਘੱਟ ਹੋਣਗੀਆਂ ਤੇ ਜਾਨਵਰ ਵੱਧ ਦਿਖਾਵਾਂਗੇ। ਹੋਰ ਆਮਨੇ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ। ਕਿਸਾਨ ਪਸ਼ੂ ਪਾਲਕ ਦੀ ਟੀਮ ਆ ਜਿਹੜੀ ਸਾਡੇ ਡੱਲਾ ਨਗਰ ਦੇ ਵਿੱਚ ਪਹੁੰਚਣ ਤੇ ਬੜਾ ਸਾਡੇ ਭਰਾ ਦਾ ਬਹੁਤ ਬਹੁਤ ਅਸੀਂ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ, ਜਿਹੜਾ ਭਰਾ ਸਾਡਾ ਵੀ ਇੰਨੀ ਗਰਮੀ ਦੇ ਵਿੱਚ ਵੀ, ਇਹੋ ਜਿਹੇ ਗੁੰਮ ਦੇ ਦੁਪਹਿਰਿਆਂ ਦੇ ਵਿੱਚ ਵੀ ਸਾਡਾ ਭਰਾ ਸਾਡੇ ਅੱਧੇ ਬੋਲ ਦੇ ਉੱਤੇ ਸਾਡੇ ਕੋਲੇ ਪਹੁੰਚਦਾ ਬਾਈ।
ਠੀਕ ਹੈ ਗੱਲ।
ਕੁਰਬਾਨੀ ਦੇਣ ਵਾਲੀ ਗੱਲ ਆ ਇੱਕ ਗੁਰੀ ਵਾਸਤੇ। ਕੋਈ ਪਿੰਡ ਪਿੰਡ ਤੁਰ ਫਿਰ ਕੇ ਸਾਰੇ ਯੂਟਿਊਬਰ ਬਾਈ ਜਿੰਨੇ ਵੀ ਹੈਗੇ ਆ, ਬਹੁਤ ਮਿਹਨਤ ਕਰਦੇ ਆ। ਪ੍ਰਮਾਤਮਾ ਇਹਨਾਂ ਦੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਇਹਨਾਂ ਦੀ ਕਮਾਈ ਨੂੰ ਰੰਗ ਭਾਗ ਲਾਵੇ।
ਝੋਟੀਆਂ ਫਿਰ ਕਿੰਨੀਆਂ ਦਿਖਾਵਾਂਗੇ ਜੀ?
ਝੋਟੀਆਂ ਬਾਈ ਆਪਣੇ ਕੋਲੇ 6 ਨੇ। ਪੰਜ ਝੋਟੀਆਂ ਚ ਤਿੰਨ ਪਹਿਲਣਾਂ ਨੇ, ਦੋ ਤੀਜੇ ਸੂਏ ਆ, ਇੱਕ ਦੂਜੇ ਸੂਏ ਆ।
ਹਾਂਜੀ,
ਤੇ ਝੋਟੀਆਂ ਤਾਂ ਬਾਈ ਇਹੋ ਜਿਹੀਆਂ ਇਕੱਠੀਆਂ ਕੀਤੀਆਂ, ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ।
ਪਹਿਲੇ ਨੰਬਰ ਤੇ ਫਿਰ ਹੁਣ ਕਿਹੜੀ ਆਊਗੀ? ਹਾਂਜੀ, ਨਜ਼ਰ ਨਾ ਲੱਗੇ।
ਡਰ ਡਰ ਕੇ ਦਿਨ ਕੱਟਦੇ ਆ ਬਾਈ ਦੁਨੀਆ ਤੋਂ।
ਠੀਕ ਹੈ ਗੱਲ ਹੈ,
ਤੇ ਵੀ ਇਹੋ ਜਿਹੀਆਂ ਬਾਈ ਛੇਤੀ ਕਿਤੇ ਨਹੀਂ ਇਕੱਠੀਆਂ ਹੁੰਦੀਆਂ, ਨਾ ਕਦੇ ਮੈਂ ਦੇਖੀਆਂ ਕਿਸੇ ਬੰਦੇ ਕੋਲੇ ਐਂ ਵੀ ਇੱਕੋ ਜਿਹੇ ਜਾਨਵਰ ਬੰਦੇ ਨੇ ਸਾਰੇ ਟੌਪ ਇਕੱਠੇ ਕਰ ਲਏ ਹੁਣ।
ਠੀਕ ਹੈ ਗੱਲ,
ਤੇ ਆਪਾਂ ਵੀ ਬੜੀ ਮਿਹਨਤ ਦੇ ਨਾਲ ਇੱਕ ਤੇਰੇ ਚੈਨਲ ਤੇ ਦਿਖਾਉਣ ਦੇ ਮਾਰਿਆਂ ਨੇ ਆਪਾਂ 2 ਦਿਨ ਹੋ ਗਏ ਕਿਸੇ ਨੂੰ ਦਿਖਾਈਆਂ ਵੀ ਨਹੀਂ, ਕਿਸੇ ਨੂੰ ਦੱਸੀਆਂ ਨਹੀਂ।
ਠੀਕ ਹੈ ਗੱਲ,
ਤੇ ਵੀ ਵੀਡੀਓ ਬਣਾ ਕੇ ਪਾਉਣ ਦਾ ਮਨ ਸੀਗਾ ਵੀ ਇੱਕੋ ਜਿਹੀਆਂ ਝੋਟੀਆਂ ਸਾਰੀਆਂ, ਕਿਉਂਕਿ ਬਾਈ ਹੁਣ ਲੋਕ ਬੜੇ ਸਿਆਣੇ ਹੋ ਗਏ ਜੀ।
ਠੀਕ ਹੈ ਗੱਲ।
ਜਿੰਨੇ ਵੀ ਲੋਕ ਆ ਸਾਰੇ, ਜਿਹੜਾ ਬੰਦਾ ਚਾਰ ਮੱਝਾਂ ਰੱਖਦਾ ਘਰੇ ਬੱਤਰੀਆਂ, ਉਹਦੀ ਸੋਚ ਇਹ ਹੋ ਗਈ ਵੀ ਆਪਾਂ ਪੜ੍ਹੇ ਲਿਖੇ ਬੰਦੇ ਜਿਹੜੇ ਆਪਣੇ ਵਰਗੇ ਕੋਈ ਯੂਥ ਜਿਹੜਾ ਨਵਾਂ ਇਸ ਫੀਲਡ ਦੇ ਵਿੱਚ ਆਇਆ, ਵੀ ਚਾਰਾਂ ਦੀ ਥਾਂ ਤੇ ਦੋ ਰੱਖਣੀਆਂ ਨੇ ਤੇ ਟੌਪ ਰੱਖਣੀਆਂ ਨੇ ਜਮਾ।
ਹਾਂਜੀ, ਠੀਕ ਹੈ ਜੀ ਗੱਲ,
ਸੋ ਉਹ ਟੌਪ ਇਹੋ ਜਿਹੀਆਂ ਝੋਟੀਆਂ ਬਾਈ ਆਪਾਂ ਲਿਆਂਦੀਆਂ ਵੀ ਜਿਹੜੀਆਂ ਬੰਦਾ ਇਹ ਸੋਚ ਕੇ ਖਰੀਦ ਲਵੇ ਵੀ ਆਪਦੀ ਜ਼ਿੰਦਗੀ ਦੇ ਵਿੱਚ ਇੱਕ ਹੀ ਖਰੀਦਣੀ ਹੈ, ਬਾਹਲੀਆਂ ਨਹੀਂ ਖਰੀਦਣੀਆਂ, ਵੀ ਆਪਦੀ ਜ਼ਿੰਦਗੀ ਦੇ ਵਿੱਚ ਇੱਕ ਹੀ ਖਰੀਦਣੀ ਆ ਤੇ ਇੱਕ ਹੀ ਪਤਾ ਨਹੀਂ ਕਿਆ ਪੀੜ੍ਹੀਆਂ ਤੱਕ ਦੀ ਨਸਲ ਬਣਾ ਦੂਗੀ।
ਠੀਕ ਹੈ ਜੀ। ਇਹੋ ਜੀ ਖਰੀਦਣੀ ਆ ਵੀ ਜਿਹੜੀ ਆ ਕੇ ਪੁੱਛਿਆ ਕਰਨ ਵੀ ਲਈ ਕਿੱਥੋਂ ਆ।
ਲਈ ਕਿੱਥੋਂ ਆ? ਇਹੋ ਜਿਹੀਆਂ ਝੋਟੀਆਂ ਲਿਆਂਦੀਆਂ ਬਾਈ ਵੀ ਆਪਦੀ ਜ਼ਿੰਦਗੀ 'ਚ ਇੱਕ ਖਰੀਦ ਲਵੇ ਬੰਦਾ ਤੇ ਉਹ ਇਹ ਆ ਵੀ ਪਤਾ ਨਹੀਂ ਕਿਆ ਪੀੜ੍ਹੀਆਂ ਤੱਕ ਉਹਦੀ ਨਸਲ ਚੱਲੂਗੀ ਅਗਲਿਆਂ ਦੇ ਘਰੇ ਬਾਈ।
ਠੀਕ ਹੈ ਗੱਲ,
ਤੇ ਬਾਕੀ ਜੋ ਇਹ ਸਾਹ ਵਾਲੀਆਂ ਚੀਜ਼ਾਂ ਬਾਈ, ਇਹ ਪਰਮਾਤਮਾ ਦੇ ਹੱਥ ਵੱਸ ਹੁੰਦਾ, ਕਿੰਨੀ ਉਮਰ ਇਹਨਾਂ ਨੇ ਬਖਸ਼ਣੀ ਆ।
ਠੀਕ ਹੈ ਜੀ। ਹੁਣ ਬੇਸਬਰੀ ਵਧੀ ਜਾਂਦੀ ਆ ਮੇਰੀ ਵੀ ਤੇ ਦੇਖਣ ਵਾਲੇ ਦਰਸ਼ਕਾਂ ਦੀ ਵੀ। ਇੱਕ ਨੰਬਰ ਤੇ ਝੋਟੀ ਮੰਗਾ ਲਾ ਫਿਰ। ਆ ਜਾ ਰਾਜੂ ਓਏ।
ਲਿਆ ਰਾਜੂ, ਲਾਡੋ ਝੋਟੀ ਲੈ ਕੇ ਪੁੱਤ ਆਪਣੀ ਇਹ।
ਲੈ ਵੀ ਇੱਕ ਨੰਬਰ ਤੇ ਨਾ ਸੱਜਣੋ ਫਿਰ ਹੁਣ ਲਾਡੋ ਝੋਟੀ ਆ ਰਹੀ ਆ ਓਏ, ਸਿਰਾ ਕਰਨ ਵਾਲੀ ਗੱਲਬਾਤ ਆ। ਇਹ ਕਹਿੰਦੇ ਵੀ ਲਾਡੋ ਆ, ਹੈਗੀ ਵੀ ਲਾਡਲੀ ਆ ਤੇ ਨੌ ਵੀ ਲਾਡੋ ਆ। ਸਿੰਗ ਸੁੰਗ ਦੀ ਕੁਆਲਿਟੀ ਵੀ ਐਂਡਾ ਲੈ ਇਹਨੂੰ ਲੈ ਚੱਲ ਰਾਜੂ, ਲੈ ਇੱਥੇ ਤੋਂ ਸੱਜਣੋ।
ਹੁਣੇ ਸੂ ਕੇ ਹਟੀ ਆ ਬਾਈ, ਜੇਰ ਹਜੇ ਪਈ ਨਹੀਂ ਜੀ ਇਹਦੀ।
ਠੀਕ ਹੈ ਜੀ।
ਪਲੂਣ ਕੱਟੀ ਆ ਬਾਈ,
ਪਹਿਲਾ ਸੂਆ,
ਪਹਿਲਾ ਸੂਆ ਸੂਈ ਆ ਜੀ,
ਥਣ ਐ ਲੱਗਿਆ ਵੀ ਜਿਵੇਂ ਘੜ ਕੇ ਲਾਇਆ ਹੁੰਦਾ ਫੁੱਟ ਫੁੱਟ ਦੀ ਦੂਰੀ ਤੇ ਹਨਾ।
ਫੁੱਟ ਫੁੱਟ ਦੀ ਦੂਰੀ ਤੇ ਬਾਈ।
ਆ ਥਣ ਇਹਦਾ ਫੁੱਟ ਫੁੱਟ ਦੀ ਦੂਰੀ ਤੇ ਲੱਗਿਆ। ਉੱਤੋਂ ਬਾਡੀ ਬੂਡੀ ਦੀ ਗੱਲ ਕਰ ਲਈਏ, ਬਾਡੀ ਬੂਡੀ ਦੀ ਵੀ ਝੋਟੀ ਲਾਜਵਾਬ ਆ।
ਬਾਈ ਇਹੋ ਜਿਹੀਆਂ ਮੱਥੇ ਵੀ ਨਹੀਂ
ਮੋੜ ਲਾ ਰਾਜੂ ਏ।
ਗੁਰੀ ਬਾਈ, ਮੱਥੇ ਵੀ ਨਹੀਂ ਲੱਗਦੀਆਂ ਇਹੋ ਜਿਹੀਆਂ ਬੰਦੇ ਦੇ। ਹਰਿਆਣੇ ਵੀ ਚਲੇ ਜਾਵੇ ਨਾ ਬੰਦਾ, ਹਰਿਆਣੇ 'ਚ ਵੀ ਇੱਕ ਘਰੇ ਵੀ ਜੇ ਕਹਿ ਦੇਵੇ ਬੰਦਾ ਵੀ ਇਹੋ ਜਿਹੇ ਪੰਜ ਚਾਰ ਨਗੀਨੇ ਜੇ ਕੱਢਣੇ ਆ ਟੌਪ ਦੇ, ਇੱਕ ਘਰੇ ਇੱਕ ਪਿੰਡ 'ਚ ਵੀ ਨਹੀਂ ਮੱਥੇ ਲੱਗਦੇ ਬਾਈ ਉੱਥੇ ਵੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਗੱਲ। ਹਾਂ, ਕੁਆਲਿਟੀ ਬਹੁਤ ਆ ਝੋਟੀ ਦੀ।
ਹਾਂ, ਝੋਟੀਆਂ ਉੱਥੇ ਬਹੁਤ ਬਾਈ, ਧੀਂਗ ਤੋਂ ਧੀਂਗ ਖੜੀ ਆ, ਮੈਂ ਚੰਗੀ ਤੋਂ ਚੰਗੀ ਝੋਟੀ ਖੜੀ ਆ, ਪਰ ਬਾਈ ਇੱਕ ਥਾਂ ਤੇ ਇਕੱਠੀਆਂ ਝੋਟੀਆਂ ਇਹੋ ਜਿਹੀਆਂ ਨਹੀਂ ਕਿਸੇ ਨੂੰ ਦੀਂਦੀਆਂ ਬਾਈ, ਦੇਖਣ ਨੂੰ ਮਿਲਦੀਆਂ।
ਠੀਕ ਹੈ ਜੀ। ਹਾਂਜੀ ਹਾਂਜੀ,
ਆਪਾਂ ਵੀ ਬੜੀ ਮਿਹਨਤ ਦੇ ਨਾਲ ਇਕੱਠੀਆਂ ਕੀਤੀਆਂ ਬਾਈ ਇਹ ਤੇ ਕੀਤੀਆਂ।
ਇਕੱਠੀਆਂ ਕਰਨੀਆਂ ਔਖੀਆਂ ਨੇ।
ਹਾਂ, ਇਕੱਠੀਆਂ ਸਾਊ ਇੰਨੀਆਂ ਬਾਈ, ਦੇਖ ਮੂਹਰੀ ਜ਼ਰੂਰ ਪਾਈ ਐ, ਰੱਸਾ ਗਲ ਚ ਐ, ਪਟਾ ਪਾ ਕੇ ਜਿੱਥੇ ਮਰਜ਼ੀ, ਕੋਈ ਧੱਕਾ ਨਹੀਂ ਕਰਨਾ, ਨਾਲ ਬੱਚਾ ਅੰਦਰ ਐ, ਹੁਣੇ ਤਾਜੀ ਸੂਈ ਐ, ਤੇ ਜਿੱਥੇ ਮਰਜ਼ੀ ਲੈ ਜਾ ਫੜ ਕੇ, ਚਾਹੇ ਰੱਸਾ ਵੀ ਗਲ ਤੇ ਛੱਡ ਕੇ ਨਾ ਪਟੇ ਨੂੰ ਹੱਥ ਪਾ ਕੇ ਲੈ ਕੇ ਤੁਰਿਆ ਫਿਰ।
ਹਾਂਜੀ, ਠੀਕ ਹੈ ਗੱਲ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਗੱਲ। ਦੁੱਧ ਕਿੰਨਾ ਕੁ ਪਾ ਦੂ ਆਪਣੇ ਤੇਰੇ ਤਜਰਬੇ ਨਾਲ ਇਹ?
ਬਾਈ ਦੁੱਧ ਤਾਂ ਇਹ ਤਾਂ ਹੁਣ ਆਪਣੇ ਦਰਸ਼ਕਾਂ ਨੇ ਦੱਸਣਾ ਬਾਈ, ਦੇਖਣ ਵਾਲੇ ਭਰਾਵਾਂ ਨੇ ਬਾਈ ਕਿੰਨਾ ਦੁੱਧ ਪਾ ਦੂਗੀ
ਆਰਡਰ ਅੱਗੇ ਪਿੱਛੇ ਦਾ ਹਨਾ।
ਅੱਗੇ ਪਿੱਛੇ ਦਾ ਬਾਈ। ਇਹਨੂੰ ਮੈਂ ਤਾਂ ਇੱਕ ਪੌੜੀ ਵਾਲਾ ਆਰਡਰ, ਕੱਲ ਮੇਰੇ ਕੋਲ ਇੱਕ ਬੰਦਾ ਆਇਆ ਸੀ, ਕਹਿੰਦਾ ਬਾਈ ਇਹ ਤਾਂ ਪੌੜੀ ਵਾਲਾ ਲੇਵਾ ਤਿਆਰ ਕਰੀ ਜਾਂਦੀ ਆ ਕੱਲ ਹਜੇ ਸ਼ਾਮ ਨੂੰ, ਤੇ ਇਦੋਂ ਉਦੋਂ ਵੀ ਚਾਰ ਉਂਗਲਾਂ ਘੱਟ ਹੀ ਸੀਗਾ ਹਜੇ।
ਠੀਕ ਹੈ ਗੱਲ।
ਲੈ ਜਾ ਪੁੱਤ ਅੰਦਰ, ਲੈ ਚੱਲ ਅੰਦਰ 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 ਅੰਦਰ, ਦੇਖੀ ਇੱਧਰ ਬੱਚੇ ਤੇ ਨਾ ਪੈਰ ਧਰ ਦੇ।
ਹਾਂ ਲੈ ਚੱਲ ਅੰਦਰ ਨੂੰ ਲੈ ਚੱਲ, ਬੱਚੇ ਕੋਲ ਐਚ ਵੀ ਕਰਦੀ ਆ ਨਾ ਥੋੜੀ ਜਿਹੀ।
ਹਾਂ,
ਪੈਸੇ ਇਹਦੇ ਕਿੰਨੇ ਲਵਾਂਗੇ ਅਮਨੇ?
ਪੈਸੇ ਤਾਂ ਬਾਈ ਇਹ ਆ ਵੀ ਅਣਮੁੱਲੀਆਂ ਚੀਜ਼ਾਂ ਇਹ,
ਮੰਗਣੇ ਤਾਂ ਫਿਰ ਹੁਣ ਪੈਣੀ ਆ।
ਮੰਗਣੇ ਤਾਂ ਬਾਈ ਪੈਣਗੇ ਹੀ।
ਇੱਥੇ ਤੋਂ ਥਣ ਥੁਣ ਦਾ ਗੈਪ ਦੇਖ ਸਕਦੇ ਹੋ ਸੱਜਣੋ, ਥਣ ਥੁਣ ਦਾ ਜਿਹੜਾ ਗੈਪ ਆ ਯਾਰ ਲਾਜਵਾਬ ਹੈ।
ਬਹੁਤ ਹੀ ਬਹੁਤ ਹੀ ਜ਼ਿਆਦਾ ਚੰਗੀ ਕੱਟੀ ਆ ਬਾਈ। ਆ ਬੱਚਾ ਦਿਖਾ ਦੇ, ਦੇਖ ਚੱਟਦੀ ਆ ਬੱਚੇ ਨੂੰ। ਕਈ ਤਾਂ ਹੁੰਦੀਆਂ ਨਾ ਪਲੂਣਾ ਬਾਈ, ਗੱਬਣ ਪਲੂਣ ਦਾ ਮੁੱਲ ਕੁਝ ਹੋਰ ਹੁੰਦਾ ਬਾਈ, ਸੂਕੇ ਪਲੂਣ ਦਾ ਮੁੱਲ ਕੁਝ ਹੋਰ ਬਣ ਜਾਂਦਾ ਵੀ ਜਿਹੜੀ ਨੇ ਬੱਚਾ ਚੱਟ ਲਿਆ ਵਧੀਆ, ਬੱਚੇ ਦਾ ਤਿਉ ਕਰ ਰਹੀ ਆ।
ਹਾਂਜੀ ਹਾਂਜੀ
ਦੇਖ ਬੱਚੇ ਨੂੰ ਜਦ ਦੀ ਜਿਉਂ ਸੂਈ ਆ ਉਦੋਂ ਦੀ ਬੱਚਾ ਚੱਟੀ ਜਾਂਦੀ ਆ ਬਾਈ।
ਹਾਂਜੀ ਹਾਂਜੀ। ਮੁੱਲ ਕਿੰਨਾ ਰਹੂ ਇਹਦਾ?
ਝੋਟੀਆਂ ਕਾਹਦੀਆਂ ਨੇ ਬਾਈ, ਤਾਂ ਅਮਰੀਕਨ ਬਹਿੜਾ ਹੀ ਨੇ।
ਮੁੱਲ ਕੀ ਰਹੂਗਾ ਇਹਦਾ ਮੁੱਲ?
ਮੁੱਲ ਬਾਈ ਇਹਦਾ ਆਪਾਂ ਕਰ ਲੈਂਦੇ ਆ 2,10,000 ਰੁਪਿਆ,
2,10,000 ਰੁਪਇਆ।
10,000 ਰੁਪਿਆ,
ਕਿੱਥੇ ਜੇ ਹੋ ਜੂਗਾ?
1,90,000 ਤੋਂ ਕੱਟੀ ਦਾ ਮਾਣ ਤਾਣ ਕਰ ਦਿਆਂਗੇ ਬਾਈ ਇਹਦਾ ਆਪਾਂ।
1,90,000 ਚ ਮਾਨਤਾਨ ਹੋ ਜਾਊਗਾ। ਥਣ ਥੁਣ ਐ ਲੱਗਿਆ, 4x4 order ਹੈ ਇਹਦਾ। ਇਹ ਮਿਲੂਗੀ 1,90,000 ਦੀ। ਸੂਆ ਹੈਗਾ ਪਹਿਲਾ, ਕੁਆਲਿਟੀ ਹੈਗੀ ਆ ਟੌਪ।
ਵਿਕੂ ਵੀਡੀਓ ਵੀ ਇਹਦੀ ਪਹਿਲਾਂ ਪਾਉਣੀ ਹੈ, ਵਿਕੂਗੀ ਵੀ ਸਾਰਿਆਂ ਤੋਂ ਪਹਿਲਾਂ। ਉਨਾ ਹੀ ਬੱਚਾ ਚੱਟਦੀ ਆ, ਉਨਾ ਹੀ ਰੱਸਾ ਚੱਟਦੀ ਆ ਆਪਦਾ। ਇਹ ਵੀ ਸਿਆਣਿਆਂ ਦੀ ਕਹਾਵਤ ਹੁੰਦੀ ਆ ਵੀ ਜਿਹੜੀ ਰੱਸਾ ਚੱਟਣ ਲੱਗ ਜੇ ਉਹ ਬਾਹਲਾ ਚਿਰ ਰਹਿੰਦੀ ਨਹੀਂ ਘਰੇ,
ਹਾਂ ਹਾਂ, ਉਨੇ ਹੀ ਬਾਈ ਕਹਿੰਦਾ ਰਸਤਾ ਚੱਲ ਗਿਆ, ਉਹਦਾ ਜਾਣ ਦਾ ਪ੍ਰੋਗਰਾਮ ਬਣ ਜਾਂਦਾ।
ਜਾਣ ਦਾ ਪ੍ਰੋਗਰਾਮ ਬਣ ਜਾਂਦਾ।
ਤੇ ਹੁਣ ਖੋਲ ਲਾ ਰਾਜੂ 2 ਨੰਬਰ ਵਾਲੀ ਕੱਟੀ।
ਹੁਣ ਸੱਜਣੋ ਆ ਰਹੀ ਆ 2 ਨੰਬਰ ਵਾਲੀ ਝੋਟੀ, ਇਹਦਾ ਨਾਮ ਕੀ ਆ?
ਇਹਦਾ ਬਾਈ ਮੁੱਲ ਆਪਾਂ ਇਹ ਕਰਿਆ ਵੀ ਦੇਣ ਲੈਣ ਲਈ ਇਹਦੇ ਚੋਂ ਮਾਣ ਤਾਣ ਕੋਈ ਬੰਦਾ ਇਹ ਨਾ ਸਮਝ ਲੇ ਵੀ ਇਹ 1.90 ਮੰਗਿਆ ਤੇ 1.5 ਦੀ ਬਣ ਜੂਗੀ ਜਾਂ 1.60 ਦੀ, 70 ਦੀ ਵੀ ਨਹੀਂ ਬਣਨੀ ਬਾਈ।
ਹਾਂਜੀ, ਠੀਕ ਹੈ ਗੱਲ ਆ।
1.90 ਤੋਂ ਆਪਾਂ 5000 ਰੁਪਇਆ ਮਾਣ ਤਾਣ ਕਰ ਦਿਆਂਗੇ ਬਾਈ ਦਾ ਉਹਦੇ ਦਾ। ਆਹ ਹੈਗੀ 2 ਨੰਬਰ ਕੱਟੀ ਬਾਈ, ਇਹ ਵੀ ਪਲੂਣ ਹੈ ਜੀ।
ਇਹਦੇ ਅੱਛਾ, ਇਹਦਾ ਸੂਆ ਵੀ ਪਹਿਲਾਂ।
ਹਾਂ, ਆ ਪੱਟਾ ਸਿੱਧਾ ਕਰ ਲੈ ਪੁੱਤ ਇਹਦਾ।
ਹਾਂ, ਲਿਆ ਲਿਆ ਰਾਜੂ, ਬਾਹਰ ਨੂੰ ਲਿਆ।
ਇਹ ਵੀ ਲਾਡੋ ਦੀ ਭੈਣ ਆ।
ਸੂਆ ਆ ਗਿਆ ਇਹਦਾ ਵੀ ਪਹਿਲਾ ਸੱਜਣੋ, ਹੈਗੀ ਇਹ ਵੀ ਟੌਪ ਕੁਆਲਿਟੀ 'ਚ ਜੇ ਗੱਲਬਾਤ ਕਰ ਲਈਏ।
ਚੱਲ ਪੁੱਤ ਚੱਲ।
ਕੱਦ ਵਿੱਡ ਵਾਲੀ ਆ। ਪਹਿਲਣ ਨੂੰ ਯਾਰ ਜਿਹੜਾ ਇਹਨੂੰ ਥਣ ਲੱਗਿਆ ਨਾ, ਉਹ ਥਣ ਨਹੀਂ ਹਰੇਕ ਝੋਟੀ ਨੂੰ ਲੱਗਦਾ।
ਇਹ ਕੱਲ ਸ਼ਾਮ ਦੀ ਸੂਈ ਵੀ ਆ ਢਿੱਲੋਂ ਸਾਹਿਬ,
ਆਰਡਰ ਇਹਦਾ ਵੀ 4x4 ਹੈ। ਲੈ ਚੱਲ ਰਾਜੂ।
ਇਹ ਕੱਲ ਸ਼ਾਮ ਦੀ ਸੂਈ ਵੀ ਆ ਜੀ।
ਹਾਂਜੀ, ਇਹ ਕੱਲ ਸ਼ਾਮਾਂ ਦੀ, ਇਹਦੇ ਨਾਲ ਬੱਚਾ ਕੀ ਹੈ?
ਇਹ ਕੱਲ ਸ਼ਾਮ, ਹਾਂ, ਰਾਤ 11:30 ਵਜੇ ਦੀ ਜੇਰ ਪਵਾ ਕੇ ਫੇਰ ਸੁੱਤਾ ਜਦ ਮੈਂ, ਇਹਦੇ ਮਗਰ ਬੱਚਾ ਕੱਟੀ ਆ ਬਾਈ,
ਠੀਕ ਹੈ। ਇੱਕ ਨੰਬਰ ਵਾਲੀ ਮਗਰ,
ਇੱਕ ਉਹਦੇ ਮਗਰ ਕੱਟਾ ਬਾਈ।
ਉਹਦੇ ਮਗਰ ਹੈਗਾ ਮੇਲ ਕਾਫ।
ਹਾਂ, ਇਹਦੀ ਰਾਤ 11:30 ਵਜੇ ਜੇਰ ਪਈ ਪੂਰੇ 11:29 ਤੇ।
ਠੀਕ ਹੈ ਜੀ।
ਉਦੋਂ ਇਹਦਾ ਬੱਚਾ ਚੰਘਾ ਕੇ ਬਾਈ ਰਾਤ ਪੈ ਗਿਆ ਸੀ, ਤੜਕੇ ਉੱਠ ਕੇ ਫੇਰ ਬੱਚਾ ਪਿਆ ਕੇ ਇਹਦਾ।
ਹਾਂਜੀ
ਹੁਣ ਤਕਰੀਬਨ 12 12:30 ਵੱਜ ਰਹੇ ਆ, ਆਪਣਾ ਵੀਡੀਓ ਬਣਾਉਣ ਦਾ ਸਮਾਂ ਜਿਹੜਾ।
ਹਾਂਜੀ ਹਾਂਜੀ,
ਬੱਚਾ ਚੰਘਾ ਕੇ ਇਹਦਾ ਬਾਈ ਤੜਕੇ ਕੋਈ 3 ਕਿੱਲੋ ਦੇ ਨੇੜੇ ਬੋਲਾ ਇਹਦੇ ਵਿੱਚੋਂ ਕੱਢਿਆ ਹੋਊਗਾ ਬਾਈ।
ਠੀਕ ਹੈ ਜੀ।
ਤੇ ਬਾਕੀ ਆਪਾਂ ਇਹਨੂੰ ਕਰਤਾ ਖਾਲੀ ਦਿੰਨੇ ਆ, ਉਦੋਂ ਵੀ ਧਾਰਾਂ ਹੀ ਛੱਡਦੇ ਤੜਕੇ। ਥੋੜਾ ਜਿਹਾ ਜਾਨਵਰ ਖਾਲੀ ਹੋਇਆ ਕੁਝ ਹੋਰ ਹੁੰਦਾ ਬਾਈ, ਤੇ ਹੁਣ ਕਰਮਾਂ ਵਾਲੀ ਕੁਝ ਹੋਰ ਲੱਗਦੀ ਆ ਇਹ।
ਹਾਂ, ਥਣ ਥੁਣ ਵਾਲਾ ਲਾਜਵਾਬ ਲੱਗਿਆ ਪਹਿਲਣ ਦੇ ਹਿਸਾਬ ਨਾਲ ਗੱਲਬਾਤ ਕਰ ਲਈਏ
ਇੱਕ ਸੱਜਣਾ ਨੂੰ ਦਿਖਾਉਣੀ ਹੋਈ ਸੀ ਬਾਈ ਇੱਕ ਆਪਾਂ ਵੀ ਚੀਜ਼ਾਂ ਕੀ ਹੁੰਦੀਆਂ ਨੇ, ਪਹਿਲਣਾ ਕੱਟੀਆਂ ਕੀ ਹੁੰਦੀਆਂ ਨੇ ਬਾਈ।
ਨਾ, ਗੱਲਬਾਤ ਐ ਟੌਪ ਦੀ ਆ। ਵੀਡੀਓ ਸੱਜਣੋ ਆਪਾਂ ਵੀ ਰੋਜ਼ ਬਣਾਉਂਦੇ ਆ ਤੇ ਤੁਸੀਂ ਵੀ ਰੋਜ਼ ਹੀ ਦੇਖਦੇ ਹੋ ਤਕਰੀਬਨ ਤਕਰੀਬਨ ਸੱਜਣਾ, ਪਰ ਵੀ ਇਹਦੇ ਨਾਲ ਦੀਆਂ ਝੋਟੀਆਂ ਬਹੁਤ ਘੱਟ ਮਿਲਦੀਆਂ ਨੇ। ਇਹ ਨਹੀਂ ਮੈਂ ਕਹਿੰਦਾ ਵੀ ਮਿਲਦੀ ਨਹੀਂ, ਮਿਲਦੀਆਂ ਜ਼ਰੂਰ ਨੇ ਪਰ ਬਹੁਤ ਘੱਟ, ਕਿਉਂਕਿ ਥਣ ਨਹੀਂ ਇਸ ਟਾਈਪ ਦਾ ਲੱਗਿਆ ਹੁੰਦਾ। 4x4 order ਆ ਤੇ ਥਣ ਵੀ ਐਂ ਲੱਗਿਆ ਟੌਪ ਕੁਆਲਿਟੀ ਦਾ। ਚਬਾਈ ਕਿਵੇਂ ਆਪਣੇ?
ਬਾਹਲੀ ਚੰਗੀ ਆ ਬਾਈ, ਬਾਹਲੀ ਚੰਗੀ ਆ, ਰੂਮ ਵਰਗੀ। ਉਹ ਤਾਂ ਥਣ ਦੇਖ ਕੇ ਸੱਜਣਾ ਨੂੰ ਪਤਾ ਲੱਗ ਜਾਣਾ ਬਾਈ ਵੀ ਇਹਦੀ ਚਵਾਈ।
ਐਨ ਮਿਲਦੀ ਆ ਠੰਡੀ ਔਲ ਫੌਲ ਕੁਛ।
ਮੈਂ ਕਿਹਾ ਬਾਈ ਇੱਕ ਭੋਰਾ ਵੀ ਨਹੀਂ, ਜੇ ਕੱਟੀ ਲੱਤ ਚੱਕ ਜੇ ਆਏ ਨਾ ਥੱਲੇ ਬਹਿਣ ਫੇਰੇ, ਜਾਂ ਬਾਲਟੀ ਧਰ ਕੇ ਤੁਸੀਂ ਬੀਹੀ ਦਾ ਗੇਟ ਖੋਲਿਆ ਉਹ ਖੜਕਦਾ ਹੋਇਆ, ਜੇ ਆਉਂਦਿਆਂ ਨੂੰ ਬਾਲਟੀ 'ਚ ਪੈਰ ਧਰਦੇ ਤਾਂ ਕੱਟੀ ਫ੍ਰੀ ਦੇਵਾਂਗੇ ਆਪਾਂ।
ਹਾਂਜੀ ਹਾਂਜੀ, ਠੀਕ ਹੈ ਗੱਲ।
ਇਹੋ ਜਿਹੀ ਕੱਟੀ ਆ ਬਾਈ।
ਇਹਦੇ ਪੈਸੇ ਕਿੰਨੇ ਲਵਾਂਗੇ ਅਮਨੇ? ਲੈ ਚੱਲ ਅੰਦਰ ਨੂੰ ਰਾਜੂ।
ਪੈਸੇ ਬਾਈ ਇਹਦਾ ਵੀ ਮੁੱਲ ਆਪਾਂ ਕਰ ਲੈਂਦੇ ਹਾਂ 2,20,000 ਰੁਪਈਆ।
ਠੀਕ ਹੈ ਗੱਲ।
ਇਹ ਕੱਟੀ ਦੇਵਾਂਗੇ 1.95 ਦੀ,
1,95,000 ਦੀ। ਸੱਜਣਾ ਇਹ ਨਾ ਕਹਿ ਦੇਣ ਵੀ ਅੱਜ ਮੁੱਲ ਵਾਲੇ ਕੈੜੇ ਕਰੀ ਜਾਂਦੇ ਆ,
1,95,000 ਦੀ ਦੇ ਦਿਆਂਗੇ ਬਾਈ। ਮੁੱਲ ਕਿਹੜੇ ਕਰੀ ਜਾਂਦਾ, ਆਪਾਂ ਨੂੰ ਕੋਈ ਇਹੋ ਜਿਹੀਆਂ ਚੀਜ਼ਾਂ ਲੱਭ ਕੇ ਤਾਂ ਦੇਵੇ, ਆਪਾਂ ਲਵਾਂਗੇ ਵੀ ਪੈਸੇ ਲਾ ਕੇ।
ਆਪਾਂ ਵੀ ਕੈੜਾ ਮੁੱਲ ਲਾ ਦਾਂਗੇ।
ਆਪਾਂ ਬਾਈ ਲੈਨੇ ਵੀ ਮੂੰਹੋਂ ਮੰਗੇ ਰੁਪਈਏ ਦੇ ਕੇ ਆ।
ਠੀਕ ਹੈ ਗੱਲ। ਲੈ ਇੱਥੇ ਤੋਂ ਸੱਜਣੋ ਥਣ ਥੁਣ ਦੇਖ ਸਕਦੇ ਹੋ, 4x4 order ਇਹਦਾ। ਤੇ ਰਾਜੂ ਕਹਿੰਦਾ ਗੁਰੀ ਕੱਟੀ ਵੀ ਦਿਖਾ ਦੇ
ਸਿੰਗੀ ਦਿਖਾ ਇਹਦੀ, ਬੂਥੀ ਦਿਖਾ ਬਾਈ, ਬੂਥੀ ਦਾ ਡਿਜ਼ਾਈਨ ਦੇਖ, ਆਹ ਝੋਟੀ ਦੀ ਬੂਥੀ ਦਿਖਾ ਕੱਟੀ ਦੀ ਬਾਈ।
ਇਹ ਆ ਨਾਲ ਇਹਦੇ ਕੱਟੀ ਹੈ, ਤਕਰੀਬਨ ਤਕਰੀਬਨ ਜੈਡ ਬਲੈਕ ਹੀ ਹੈ। ਤੇ ਇੱਥੇ ਤੋਂ ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਤੇ ਇੱਥੇ ਤੋਂ ਸੱਜਣੋ ਇਹਦਾ ਥਣ ਚੈੱਕ ਕਰ ਸਕਦੇ ਹੋ ਪਹਿਲਣ ਦੇ ਹਿਸਾਬ ਨਾਲ। ਤੇ ਉੱਤੋਂ ਬਾਡੀ ਬੂਡੀ ਵੀ ਚੈੱਕ ਕਰ ਸਕਦੇ ਹੋ, ਬਾਡੀ ਬੂਡੀ ਦੀ ਵੀ ਝੋਟੀ ਲਾਜਵਾਬ ਆ, ਲੰਬਾਈ ਲੰਬੂਈ ਵੀ ਬਹੁਤ ਆ, ਉੱਤੋਂ ਫੁੱਲ ਲੰਬੀ ਚੌੜੀ ਆ।
ਤੇ ਥੱਲਿਓਂ ਦੇਖ ਸਕਦੇ ਹੋ ਆਰਡਰ। ਇਹ ਕਿੰਨਾ ਕੀ ਮੁੱਲ ਦੱਸਿਆ ਉਹਨੇ ਦਾ?
ਹਜੇ ਤਾਂ ਬਾਈ ਜਦ ਆਹ ਪੁੜੇ ਚੱਕੇ ਇਹਨਾਂ ਨੇ, ਪੁੜੇ ਚੱਕ ਕੇ ਝੋਟੀ ਨੇ ਫੇਰ ਆਪਦੀ ਪਿੱਠ ਬਣਨੀ ਹੈ ਇਹਦੀ ਵੀ, ਇਹਦੀ ਵੀ ਬਾਈ।
ਹਾਂਜੀ, ਠੀਕ ਹੈ ਗੱਲ।
ਚੀਜ਼ਾਂ ਤਾਂ ਇਹ ਅੱਜ ਤੋਂ ਜਾਨੀ 10 ਦਿਨਾਂ ਨੂੰ ਮੱਥੇ ਲੱਗਣ ਵਾਲੀਆਂ ਬਣਨਗੀਆਂ ਵੀ ਕੀ ਚੀਜ਼ਾਂ ਨੇ ਬਾਈ।
ਹਾਂ, 8-10 ਦਿਨਾਂ ਚ ਪਹਿਲੇ ਨਾ ਪਸ਼ੂ ਖਾ ਪੀ ਕੇ ਰੈਡੀ ਹੋਣ ਲੱਗਦਾ।
ਰੈਡੀ ਹੋਣ ਲੱਗਦਾ ਬਾਈ। ਹਾਂ,
ਬਾਡੀ ਬੂਡੀ ਹੈਗੀ ਆ, ਕੱਦ ਵਿੱਡ ਵੀ ਫੁੱਲ ਆ, ਕੋਈ ਛੋਟੇ ਕੱਦ ਕਾਰ ਚ ਨਹੀਂ।
ਫੁੱਲ ਆ ਫੁੱਲ।
ਤੇ ਹੁਣ ਰਾਜੂ ਖੋਲਾ 3 ਨੰਬਰ ਵਾਲੀ ਝੋਟੀ।
ਆ ਲਿਆ ਪੁੱਤ, ਆਹ ਝੋਟੀ ਲਿਆ ਕੱਢ ਕੇ।
ਹਾਂ, ਹੁਣ ਲਿਆ 3 ਨੰਬਰ ਵਾਲੀ ਝੋਟੀ। ਝੋਟੀਆਂ ਸਾਰੀ ਟੌਪ ਨੇ। ਆਹ ਝੋਟੀ ਤੁਹਾਨੂੰ 1 ਨੰਬਰ ਤੇ ਦਿਖਾਈ ਸੀ ਮੈਂ, ਤੇਰਾ ਇਹਦੇ ਦਾ ਜੀ ਕਰਦਾ ਵੀ ਇਹਦੇ ਆਲੇ ਦੁਆਲੇ ਦੇਈ ਜਾਵਾਂ ਗੇੜੇ। ਤੇ ਹੁਣ ਆਊਗੀ 3 ਨੰਬਰ ਵਾਲੀ, ਉਹਦਾ ਸੂਆ ਕਿਹੜਾ ਮਨੇ?
ਇਹ ਵੀ ਪਲੂਣ ਆ ਬਾਈ ਕੱਟੀ, ਇਹ ਪਲੂਣ ਗੱਭਣ ਹੈ ਹਜੇ।
ਅੱਛਾ,
ਕਰਮਾਂ ਵਾਲੀ ਦੀ ਵੇਟ ਤਾਂ ਕਰਦੇ ਸੀਗੇ ਵੀ ਇਹ ਵੀ ਬੱਚਾ ਦੇ ਦੇਵੇ, ਵੀ ਬਾਅਦ ਚ ਵੀਡੀਓ ਬਣਾਈਏ ਇਹਦੀ।
ਠੀਕ ਹੈ ਗੱਲ, ਠੀਕ ਹੈ ਜੀ, ਠੀਕ ਹੈ ਜੀ। ਇਹਦਾ ਵੀ ਸੂਆ ਪਹਿਲਾ। ਇਹ ਦੰਦਾਂ 'ਚ ਕਿਵੇਂ ਹੋਊਗੀ?
ਇਹ ਦੰਦਾਂ 'ਚ ਬਾਈ 4 ਦੰਦ ਆ ਕੱਟੀ,
ਉਹ ਜਿਹੜੀ ਪਹਿਲਾਂ ਦਿਖਾਈ ਆਪਾਂ,
ਉਹ ਦੰਦਾਂ 'ਚ ਬਾਈ ਦੋਨੇ ਛਿੱਗੀਆਂ ਨੇ, ਉਹ ਦੋਨੇ 6-6 ਦੰਦ ਨੇ ਜੀ।
ਉਹ ਦੋਨੇ 6-6 ਦੰਦ ਆ ਗਈਆਂ। ਠੀਕ ਹੈ ਗੱਲ। ਆ ਲੈ ਚੱਲ ਰਾਜੂ। ਇਹ ਆ ਗਈ ਬਾਈ ਕਹਿੰਦਾ 4 ਦੰਦ। ਇਹਦਾ ਨਾੜਾਂ ਵਾਲਾ ਲੇਵਾ ਆ ਗਿਆ ਤੇ ਆ ਗਿਆ ਪੂਰਾ ਐਨ ਫਸਮਾ। ਜੇ ਗੱਲਬਾਤ ਕਰ ਲਈਏ, ਫਿਕਸ ਆਰਡਰ ਜਮਾ ਜਿਹੜਾ ਗਾਵਾਂ ਦੇ ਲੱਗਿਆ ਹੁੰਦਾ ਉਹ ਆਰਡਰ ਲੱਗਿਆ ਝੋਟੀ ਨੂੰ। ਤੇ ਉੱਤੋਂ ਦੇਖ ਸਕਦੇ ਹੋ ਲੰਬਾਈ ਲੰਬੂਈ ਬਹੁਤ ਆ, ਬਾਡੀ ਦੀ ਵੀ ਚੰਗੀ ਆ। ਇਹ ਕਾ ਇੱਕ ਦਿਨ ਕੱਢ ਦੂ ਆਉਣੇ
ਇਹ ਬਾਈ ਅੱਜ ਸ਼ਾਮ ਤੱਕ ਸੂਪੇ, ਬਸ ਸਵੇਰੇ ਸੂਪੇ ਤਿਆਰ ਹੀ ਹੈ ਕੱਟੀ ਇਹ ਵੀ ਬਾਈ।
ਤਿਆਰੀ ਚ ਆਰਡਰ ਖੜਾ ਫਸਿਆ ਪੂਰਾ ਨਾ, ਆਰਡਰ ਖੜਾ ਫਸਿਆ ਪੂਰਾ, ਇਹ ਵੀ ਤਿਆਰੀ ਚ ਆ।
ਹਾਂਜੀ ਹਾਂਜੀ,
ਇੱਥੇ ਰੋਕ ਲਾ ਰਾਜੂ, ਏ ਇੱਥੇ ਰੋਕ ਲਾ।
ਬਹੁਤ ਜ਼ਿਆਦਾ ਕੱਟੀ ਦੀ ਬਾਈ ਸਕਿਨ ਸਕੁਨ ਤਾਂ ਨਾ ਇੱਕ ਇਹ ਸਨੀ ਲਿਆਉਣੀ ਆ ਬਸ ਬਾਈ।
ਹਾਂ, ਇੱਥੇ ਰੋਕ ਲਾ, ਇੱਥੋਂ ਦਿਖਾ ਦੇ।
ਹਾਂ
ਲੈ ਚੱਲ ਰਾਜੂ। ਇਹ ਦੁੱਧ ਕਿੰਨਾ ਕੁ ਪਾ ਦੂ ਆਪਣੇ ਤੇਰੇ ਤਜਰਬੇ ਨਾਲ?
ਬਾਈ, ਕੱਟੀਆਂ ਇਹ ਦੋਨੇ ਤਿੰਨੇ 15 ਕਿਲੋ ਤੋਂ ਬਾਹਰ ਵਾਲੀਆਂ ਹੀ ਆ ਬਾਈ।
ਹਾਂ, ਕੁਆਲਿਟੀ ਚੰਗੀ ਆ ਹਨਾ।
ਜਾਨਵਰ ਬਾਈ ਆਪਾਂ ਕਦੇ ਵੀ ਨਹੀਂ 15 ਕਿਲੋ ਤੋਂ ਘੱਟ ਵਾਲਾ ਤਾਂ ਆਪਾਂ ਨੂੰ ਬਾਈ ਵੈਸੇ ਹੀ ਲੈਣਾ ਪਸੰਦ ਨਹੀਂ ਹੈ, ਵੀ ਆਪਾਂ 15 ਕਿਲੋ ਤੋਂ ਬਾਹਰ ਵਾਲਾ ਜਾਨਵਰ ਹੀ ਲੈ ਕੇ ਪਸੰਦ ਆਪਾਂ ਖੁਸ਼ ਹਾਂ ਕਿ ਜਿਹੜੇ ਸੱਜਣ ਦੇ ਘਰੇ ਜਾਵੇ ਚਾਹੇ 10,000 ਮਹਿੰਗਾ ਲੈ ਜੇ ਆਪਣੇ ਤੋਂ ਵੀ, ਪਰ ਦੁੱਧ ਨਹੀਂ ਅਗਲੇ ਨੂੰ ਖੁਸ਼ ਕਰ ਦੇਵੇ ਬਾਈ ਚਵਾ ਕੇ।
ਹਾਂ, ਲੈ ਚੱਲ ਰਾਜੂ, ਲੈ ਚੱਲ ਉੱਪਰ ਨੂੰ। ਹਾਂਜੀ, ਤਸੱਲੀ ਜੀ ਹੋ ਜਾਏ ਜਦੋਂ, ਤਸੱਲੀ ਜੀ ਹੋ ਜਾਏ ਜਦੋਂ ਚੋਣ ਬੈਠੇ।
ਹਾਂ, ਇਹ ਕੱਟੀ ਆਪਾਂ ਬਾਈ ਪਿਛਲੀ ਵੀਡੀਓ 'ਚ ਵੀ ਪਾਈ ਸੀ, ਸੱਜਣਾ ਨੂੰ ਦੇਖ ਕੇ ਪਤਾ ਲੱਗ ਗਿਆ ਹੋਊਗਾ ਉਹੀ ਝੋਟੀ ਆ ਇਹ, ਉਹਦੇ ਕੀ ਸੀ ਤੇ ਅੱਜ ਕੀ ਬਣ ਗਈ ਬਾਈ, ਕੀ ਤੋਂ ਕੀ ਬਣ ਗਈ।
ਇਹਦੇ ਪੈਸੇ ਹਾਂਜੀ ਕੀ ਤੋਂ ਕੀ ਬਣ ਗਈ। ਇੱਥੇ ਰੋਕ ਲੈ ਰਾਜੂ ਏ।
5 ਦਿਨ ਪਹਿਲਾਂ ਵੀਡੀਓ ਬਣਾਈ ਸੀ ਆਪਾਂ ਇਹਦੀ ਬਾਈ, ਉਹੀ ਕੱਟੀ ਆ ਇਹ।
ਆ ਇੱਥੋਂ ਨਾੜਾਂ ਨੂੜਾਂ ਦਾ ਜਾਲ ਆ ਜੇ ਗੱਲਬਾਤ ਕਰ ਲਾਂ ਮੈਂ। ਤੇ ਆਰਡਰ ਹੈਗਾ ਇਹਦਾ ਵੀ 4x4, ਕਿਉਂਕਿ ਕੁਆਲਿਟੀ ਦੀਆਂ ਚੀਜ਼ਾਂ ਨੇ ਨਾ, ਸੋਚੋ ਬਾਈ ਸਾਰੀਆਂ ਦੀ ਕਹੀ ਜਾਂਦਾ, ਤੁਸੀਂ ਨੇੜੇ ਆ ਕੇ ਚੈੱਕ ਵੀ ਕਰ ਲਿਓ, ਬਾਈ ਕੋਲੇ ਕੋਈ ਦਿੱਕਤ ਨਹੀਂ।
ਹਾਂ,
ਤੇ ਸੁਭਾਅ ਦੀਆਂ ਵੀ ਯਾਰ ਠੰਡੀਆਂ ਸੀਲ ਨੇ। ਇਹਦੇ ਪੈਸੇ ਕਿੰਨੇ ਲਵਾਂਗੇ ਅਮਨੇ?
ਇਹ ਕੱਟੀ ਦਾ ਬਾਈ ਮੁੱਲ 170, 165 ਚੋਂ ਮਾਨਤਾਨ ਕਰ ਦਿਆਂਗੇ ਇਹਦਾ।
1,70,000। ਇਹਦਾ 1,65,000 ਚੋਂ ਮਾਨਤਾਨ ਆਏ ਗਏ ਸੱਜਣ ਦਾ ਕਰ ਦਿਆਂਗੇ। ਲੈ ਚੱਲ ਅੰਦਰ ਨੂੰ ਬਾਈ।
ਹਾਂ ਜੀ, ਚੱਲ ਪੁੱਤ ਚੱਲ।
ਸੂਆ ਇਹਦਾ ਵੀ ਪਹਿਲਾਂ, ਦੰਦਾਂ ਚ ਆ ਗਈ, 4 ਦੰਦ ਆ ਗਈ ਯਾਰ। ਇਹ ਵੀ ਬਾਡੀ ਵਾਲੀ ਜੇ ਗੱਲਬਾਤ ਕਰ ਲਈਏ। ਇੱਥੇ ਤੋਂ ਆਰਡਰ ਊਡਰ ਚੈੱਕ ਕਰ ਸਕਦੇ ਹੋ। ਤੇ ਉੱਤੇ ਲੰਬਾਈ ਲੰਬੂਈ ਕੱਟੀ ਦੀ ਬਹੁਤ ਆ। ਆਰਡਰ ਆ ਗਿਆ ਲਾਜਵਾਬ ਜਮਾ ਐਨ।
ਇਹ ਮਿਲੂਗੀ 1,65,000 ਦੀ, ਉਹਦੇ ਚੋਂ ਮਾਨਤਾਨ ਹੋ ਜਾਊਗਾ। ਹੁਣ ਸੱਜਣੋ ਆ ਗਈ 4 ਨੰਬਰ ਵਾਲੀ ਝੋਟੀ। ਇਹਦਾ ਕਿਹੜਾ ਸੂਆ ਆਪਣੇ?
ਇਹ ਦੂਜੇ ਸੂਏ ਆ ਬਾਈ ਝੋਟੀ।
ਇਹਦਾ ਹੈਗਾ ਦੂਜਾ ਸੂਆ। ਇਹ ਵੀ ਸਿੰਗ ਬਿਲਕੁਲ ਰਿੰਗ ਸਿੰਗ ਆ ਗਿਆ, ਡਬਲ ਘੁੰਮਿਆ ਹੋਇਆ ਜੀ। ਗੱਲਬਾਤ ਕਰ ਲਈਏ, ਹੈਗਾ ਓਰੀਜਨਲ ਆ ਸਾਰਾ। ਇਹਦਾ ਲੜ ਜਾ ਮਾੜਾ ਜਿਹਾ ਰਹਿੰਦਾ ਹਨਾ।
ਇਹਦੇ ਜੇਰ ਪਈ ਨਹੀਂ ਬਾਈ ਹਜੇ ਦੀ, ਜੇਰ ਪੈ ਰਹੀ ਹੈ ਇਹਦੀ ਬਸ,
ਅੱਛਾ ਹਾਂ, ਜੇਰ ਇਹਦੀ ਬਾਈ ਕਹਿੰਦਾ ਪੈਣ ਲੱਗ ਰਹੀ ਆ, ਲੜ ਜਾ ਰਹਿੰਦਾ ਥੋੜਾ ਜਿਹਾ।
ਪੈਣ ਲੱਗ ਰਹੀ ਹੈ। ਘੰਟਾ ਕੀ ਹੋਇਆ ਬਾਈ ਇਹਨੂੰ ਸੂਈ ਨੂੰ ਹਜੇ।
ਇਹਦਾ ਸੂਆ ਆ ਗਿਆ ਦੂਜਾ। ਇਹਦਾ ਕੀ ਰਿਕਾਰਡ ਦੱਸਿਆ ਪਹਿਲਣ ਦਾ?
ਪਹਿਲਣ ਦਾ 17 ਕਿਲੋ ਦੁੱਧ ਦਾ ਰਿਕਾਰਡ ਹੈ ਬਾਈ ਇਹਦਾ, 20 ਕਿਲੋ ਦੁੱਧ ਚਵਾਊਗੀ ਝੋਟੀ ਜੀ।
ਬਾਡੀ ਬੂਡੀ ਬਹੁਤ ਹੈ ਇਹਦੀ ਵੀ ਝੋਟੀ ਦੀ।
ਬੱਚਾ ਕੱਟੀ ਆ ਇਹਦੇ ਮਗਰ ਆਈ।
ਅੱਛਾ, ਨਾਲ ਇਹਦੇ ਕੱਟੀ ਹੈ।
ਹਾਂ, ਕੱਟੀ ਆਈ ਆ ਬਾਈ ਨਾਲ।
ਪਾਸਾ ਪੂਸਾ ਤਾਂ ਨਹੀਂ ਰੱਖਦੀ?
ਮੈਂ ਆਖਿਆ ਬਾਈ 1% ਵੀ ਹੈ ਨਹੀਂ ਜਮਾਂ ਹੀ।
ਹਾਂ, ਹੁਣ ਬੈਠਣ ਬੂਠਣ ਕਰ।
ਚਵਾਈ ਚੂਈ ਇਹੋ ਜਿਹੀ ਆ ਬਾਈ ਇਹਦੀ, ਜਾਣੀ ਗਾਈਆਂ ਨੂੰ ਨਹੀਂ ਲੱਗਦਾ ਇਹੋ ਜਿਹਾ ਲੇਵਾ ਗੁਰੀ ਬਾਈ।
ਹਾਂ, ਆਰਡਰ ਵੀ ਆਇਆ ਨਾ ਪੂਰਾ,
ਤੇ ਥਣ ਵੀ ਸੱਜਣਾ ਨੂੰ ਦੱਸਦਾ ਬਾਈ, ਅਗਾੜੀ ਪਛਾੜੀ ਦਾ ਥਣ ਲੇਵਾ ਦੇਖ ਲੈ ਵੀ ਮੂਹਰ ਨੂੰ ਵੀ ਬਾਈ, ਮੂਹਰਲੇ ਥਣ ਤੋਂ ਅੱਗੇ ਵੀ ਗਿੱਠ ਤੁਰਿਆ ਫਿਰਦਾ, ਇੱਕ ਫੁੱਟ ਗਾਹਾਂ ਲੇਵਾ ਪੂਰਾ।
ਤੇ ਉੱਤੇ ਬਾਡੀ ਬੂਡੀ ਦੀ ਲੰਬਾਈ ਲੰਬੂਈ ਬਹੁਤ ਆ ਝੋਟੀ ਦੀ ਜੇ ਗੱਲ ਕਰ ਲਈਏ।
ਅਗਾੜੀ ਬਾਈ ਇਹਦੀ ਘੱਟੋ ਘੱਟ 4 ਕਿਲੋ ਦੀ ਅਗਾੜੀ ਕੱਢੂਗੀ ਬਾਈ ਝੋਟੀ ਇਹ, ਤੇ 20 ਕਿਲੋ ਦੁੱਧ ਦੀ ਓਟ ਤੇ ਬਾਈ ਆਪਾਂ ਦੇਵਾਂਗੇ। 18 ਕਿਲੋ ਦੀ ਇੰਨੀ ਗਾਰੰਟੀ ਦੇ ਦਿਆਂਗੇ ਵੀ ਕੋਈ ਸੱਜਣ ਧਾਰ ਬਣਾ ਮਾਰੇ ਇਹਦੀ, ਐਂ ਮੰਗਾ ਲੇ ਚਾਹੇ।
ਠੀਕ ਹੈ ਜੀ। ਹਾਂ, ਸੂਈ ਹੈਗੀ ਅੱਜ ਇਹ, ਕਿਉਂਕਿ ਜੇਰ ਜੱਪਾ ਡੰਨ ਹੋਣ ਲੱਗ ਰਿਹਾ। ਇੱਥੇ ਰੋਕ ਲਾ ਉਸਤਾਦ ਇੱਕ ਮਿੰਟ, ਉਹਦੇ ਕਰਕੇ ਨਮਾਈ ਨਮੂਈ ਨਹੀਂ ਬਾਈ ਨੇ।
ਹਾਂ,
ਅਗਲੇ ਬੰਨੇ ਨੂੰ ਆਰਡਰ ਬਹੁਤ ਆ ਝੋਟੀ ਦਾ ਜੇ ਗੱਲਬਾਤ ਕਰ ਲਈਏ। ਸੂਆ ਹੈਗਾ ਦੂਜਾ, ਸੂਆ ਦੂਜਾ।
ਦੂਜਾ ਸੂਆ ਬਾਈ।
ਪੈਸੇ ਕਿੰਨੇ ਲਵਾਂਗੇ ਇਹਦੇ? ਇੱਕ ਗੇੜਾ ਐ ਕਢਾ ਕੇ ਅੰਦਰ ਲੈ ਚੱਲ, ਤੰਗ ਨਾ ਕਰ ਵਾਲਾ, ਤਾਜੀ ਆ। ਇਹਦੇ ਪੈਸੇ ਕਿੰਨੇ ਲਵਾਂਗੇ ਆਪਣੇ?
ਇਹਦਾ ਮੁੱਲ ਬਾਈ 1,55,000 ਰੁਪਈਆ ਜੀ। 1,45,000 ਰੁਪਈਏ ਚੋਂ ਛੋੜ ਛੱਪਾ ਕਰ ਦਿਆਂਗੇ ਇਹਦਾ ਝੋਟੀ ਦਾ ਜੀ।
ਇਹਦਾ ਕਰ ਦਾਂਗੇ 1 ਲੱਖ ਤੇ 45 ਚੋਂ ਛੋਟ ਛੱਪਾ ਮਾਨਤਾਨ।
ਮਾਨ ਤਾਨ ਬਸ ਜੀ।
ਗਾਰੰਟੀ ਦੇ ਦਾਂਗੇ 18 ਕਿਲੋ ਦੀ।
ਹਾਂਜੀ ਹਾਂ,
18 ਦੀ ਬਾਈ ਕਹਿੰਦਾ ਗਾਰੰਟੀ ਦੇ ਦਾਂਗੇ, ਬਾਕੀ ਦੁੱਧ ਕਹਿੰਦਾ ਵੱਧ ਪਾ ਸਕਦੀ ਆ। ਲੈ ਚੱਲ ਰਾਜੂ ਅੰਦਰ ਨੂੰ। ਬੱਚਾ ਨਾਲ ਕੀ ਆ ਇਹਦੇ?
ਇਹਦੇ ਨਾਲ ਵੀ ਕੱਟੀ ਆਈ ਹੈ ਜੀ,
ਅੱਛਾ, ਇਹਦੇ ਨਾਲ ਵੀ ਕੱਟੀ ਆ,
ਇਹਦੇ ਨਾਲ ਵੀ ਕੱਟੀ ਹੈ ਜੀ।
ਨਾਲ ਇਹਦੇ ਵੀ ਫੀਮੇਲ ਕਾਫ ਹੈ, ਕਿਉਂਕਿ ਹਜੇ ਮੋਡੀਫਾਈ ਨਹੀਂ ਕਰੀ, ਥੋੜੀ ਜਿਹੀ ਨਵਾਈ ਧਵਾਈ ਨਹੀਂ, ਕਿਉਂਕਿ ਹਲੇ ਜੇਰ ਜੱਪਾ ਲੱਗ ਰਿਹਾ ਪੈਣੇ ਇਹਦਾ। ਤੇ ਉਹ ਨਾਲ ਇਹਦੇ ਸੱਜਣੋਂ ਕੱਟੀ ਆ ਜਿਹੜੀ ਅੱਗੇ ਪਈ ਆ, ਕੱਟੀ ਵੀ ਜੈਡ ਬਲੈਕ ਆ। ਤੇ ਅਗਲੇ ਬੰਨੇ ਇੱਥੇ ਤੋਂ ਥਣ ਥੂਣ ਚੈੱਕ ਕਰ ਸਕਦੇ ਹੋ। ਤੇ ਹੁਣ ਦਿਖਾਵਾਂਗੇ ਆਪਾਂ ਤੁਹਾਨੂੰ
ਕੱਟੀਆਂ ਤਿੰਨ ਆਈਆਂ, ਤਿੰਨੇ ਹੀ ਜੈਡ ਬਲੈਕ ਆਈਆਂ ਬਾਈ। ਆ ਵੀ ਦਿਖਾ ਦੇ, ਖੜੀ ਆ ਸਾਹਮਣੇ ਕੱਟੀ ਆ, ਇਹ ਵੀ ਜੈਡ ਬਲੈਕ ਆ
ਆਹ ਵਾ ਯਾਰ ਸਾਨ ਵਰਗੀ ਆ ਬਾਈ, ਇਹਦਾ ਜਮਾ ਹੀ ਜੈਡ ਬਲੈਕ ਆ ਯਾਰ।
ਬਾਈ ਕੱਟੀ ਬਾਈ। ਮੈਂ ਵੀ ਤੜਕੇ ਜਦ ਉੱਠਦੀ ਦੇਖੀ, ਮੈਂ ਕਿਹਾ ਵੀ ਇਹ ਬੱਚਾ ਹੀ ਐਂ ਲੱਗਦਾ ਜਿਵੇਂ 10 ਦਿਨਾਂ ਦਾ ਬੱਚਾ ਹੁੰਦਾ ਬਾਈ।
ਠੀਕ ਹੈ ਗੱਲ, ਇਹੀ ਝੋਟੀ ਦਿਖਾਵਾਂਗੇ ਹੁਣ।
ਹਾਂਜੀ, ਇਹੀ ਦਿਖਾਵਾਂਗੇ ਬਾਈ।
ਆ ਝੋਟੀ ਹੁਣ ਇਹੀ ਦਿਖਾਵਾਂਗੇ। ਆ ਇਹਦੇ ਨਾਲ ਕੱਟੀ ਆ ਗਈ, ਪਹਿਲੀ ਦਿਖਾ ਦੇਣਾ। ਇਹਦਾ ਸੂਆ ਕਿਹੜਾ ਖੋਲਦਾ ਰਾਜੂ?
ਇਹਦਾ ਤੀਜਾ ਸੂਆ ਬਾਈ ਜੀ,
ਇਹਦਾ ਸੂਆ ਹੈਗਾ ਤੀਜਾ।
ਤੀਜਾ ਜੀ।
ਆ ਬਾਡੀ ਬੂਡੀ ਬਹੁਤ ਆ ਇਹਦੀ, ਜੇਰ ਜੂਰ ਡਨ ਹੋ ਗਈ ਇਹਦੀ, ਜੇਰ ਆ ਪਈ ਇਧਰਲੇ ਪਾਸੇ।
ਇਹ ਡਨ ਹੋ ਗਈ ਬਾਈ। ਆਹ ਲੜ ਜਾ ਜਿਹੜਾ ਹੁੰਦਾ ਨਾ ਆਪਣਾ, ਉਹ ਮਟਿਆਂਡੀ ਦੀ ਆਉਂਦੀ ਹੁੰਦੀ ਹੈ, ਫੁੱਟਦੀ ਹੁੰਦੀ ਆ,
ਹਾਂਜੀ, ਹਾਂ, ਆ ਮਟੈਂਡੀ ਵਾਲਾ ਲੜ ਰਹਿੰਦਾ, ਕਿਉਂਕਿ ਜੇਰ ਜੱਪਾ ਇਹਦੀ ਆਪਣੇ ਸਾਹਮਣੇ ਡਨ ਹੋ ਗਈ।
ਪੈਰਾ ਜਾਂ ਲੜ ਉਹਦੇ ਪਰਦੇ ਵਾਲਾ ਖੜਾ ਸੀ ਅੰਦਰ।
ਕੱਟੀ ਇਹਦੇ ਨਾਲ ਹੈਗੀ ਟੌਪ ਕੁਆਲਿਟੀ ਦੀ, ਆਰਡਰ ਉਡਰ ਦੀ ਚੰਗੀ ਆ, ਬਾਡੀ ਬੂਡੀ ਦੀ ਚੰਗੀ ਆ। ਪਛਾਂ ਤੋਂ ਬਾਡੀ ਬੂਡੀ ਚੈੱਕ ਕਰ ਸਕਦੇ ਹੋ, ਪੂਰੇ ਚੌੜੇ ਢਾਂਚੇ ਚ ਆ ਗਈ, ਕਿਉਂਕਿ ਤਾਜ਼ੀਆਂ ਕਰਕੇ ਨਵਾਈਆਂ ਧਵਾਈਆਂ ਨਹੀਂ। ਲੈ ਚੱਲ ਰਾਜੂ, ਆਰਡਰ ਇਹਦਾ ਆ ਗਿਆ ਪੂਰਾ ਐਨ ਭੌੜਾ ਕਹਿੰਦੇ ਹੁੰਦੇ ਨੇ ਜਿਹੜੇ ਨੂੰ।
ਦੁੱਧ ਵਾਲੇ ਲੇਵੇ ਨੇ ਬਾਈ, ਦੁੱਧ ਵਾਲੀਆਂ ਮੱਝਾਂ ਨੇ ਇਹ ਜਿਹੀਆਂ। ਗੁਰੀ ਤੈਨੂੰ ਮੈਂ ਦੱਸਿਆ ਸੀ ਬਾਈ, ਮੱਥੇ ਨਹੀਂ ਲੱਗਦੀਆਂ। ਦੇਖ ਮੈਂ ਦਾ ਡਿਜ਼ਾਈਨ ਦੇਖ ਬਾਈ, ਮੂਹਰੋਂ ਕੰਨੀ ਨੀਵੀਂ ਆ, ਪਿੱਛੋਂ ਉੱਚੀ ਆ। ਮੈਂ ਪਿੱਠ ਕਿੱਥੇ ਪਈ ਆ ਮੈਂ ਦੀ, ਅਗਲੀ ਲੱਤ ਕਿੱਥੇ ਆ। ਚੱਲ ਪੁੱਤ ਚੱਲ, ਸ਼ਾਬਾਸ਼।
ਹਾਂ, ਸੂਣ ਕਰਕੇ ਥੋੜਾ ਜਿਹਾ ਉਹ ਕਰਦੀਆਂ ਨਾ ਵਿਚਾਰੀਆਂ।
ਨਾਲੇ ਇਹ ਚੋ ਵੀ ਦਿੱਤੀ ਬਾਈ, ਇਹ ਚੋਈ ਵੀ ਆ 2-2.5 ਕਿਲੋ ਸੀ।
ਠੀਕ ਹੈ ਗੱਲ। ਠੀਕ ਹੈ ਜੀ।
ਪਹਿਲਾਂ ਕੱਟੀ ਨਹੀਂ ਸੀ ਰਿੰਗਣੋਂ ਹਟਦੀ ਇਹਦੀ।
ਹਾਂ, ਆਰਡਰ ਆ ਗਿਆ ਪੂਰਾ ਚੌੜਾ ਹਨਾ, ਥਣ ਥੁਣ ਆ ਗਿਆ ਟੌਪ ਕੁਆਲਿਟੀ।
ਹਾਂ, ਕੱਟੀ ਨੇ ਦੁੱਧ ਆਪ ਪੀਤਾ ਨਹੀਂ, ਉਹਨੂੰ ਚੋ ਕੇ ਪਿਆਤਾ ਦੁੱਧ, ਚੁੰਘਿਆ ਨਹੀਂ ਸੀ ਉਹਨੇ, ਉਸ ਤੋਂ ਬਾਅਦ ਚੁੰਘਣ ਵੀ ਲੱਗ ਗਈ।
ਠੀਕ ਹੈ ਜੀ। ਆ ਲੈ ਚੱਲ, ਲੈ ਚੱਲ।
ਚੱਕ ਬਾਈ, ਇਹਦਾ ਵੀ ਛਡਾਤਾ ਲੜ ਵੀ।
ਇਹ ਵੀ ਡਨ। ਇਹ ਵੀ ਅੱਜ ਸੂਈ ਆ। ਇਹਦਾ ਕੀ ਰਿਕਾਰਡ ਦੱਸਿਆ ਦੁੱਧ ਦਾ?
ਇਹਨੇ ਬਾਈ ਦੂਜੇ ਸੂਏ ਦੁੱਧ 19 ਕਿਲੋ ਦਿੱਤਾ ਜੀ ਇਹਨੇ। ਨਹੀਂ, 19 ਕਿਲੋ ਦਾ ਰਿਕਾਰਡ ਹੈ ਬਾਈ ਇਹਦਾ।
ਦੂਜੇ ਸੂਏ ਦਾ 19 ਕਿਲੋ ਦਾ ਰਿਕਾਰਡ ਇਹਦਾ।
ਹੁਣ ਤੀਜੇ ਸੂਏ ਸੂਈ ਆ ਤੇ 20 ਪਲੱਸ ਦੁੱਧ ਦੇਊਗੀ ਬਾਈ।
ਸੂਆ ਤੀਜਾ। ਇਸ ਵਾਰੀ ਬਾਈ ਕਹਿੰਦਾ ਇਹਨੇ 20 ਦੇ ਏੜ ਗੇੜੀ ਪਾ ਦੇਣਾ, ਕਿਉਂਕਿ ਉੱਤੋਂ ਬਾਡੀ ਬੂਡੀ ਦੀ ਚੜਾਈ ਚੜੂਈ ਬਹੁਤ ਆ। ਇਹ ਗੱਲਬਾਤ ਕਰ ਲਈਏ।
ਤਾਂ ਬਾਈ ਲੇਵਾ ਦੱਸਦਾ, ਥਣ ਦੀ ਜੜਤੀ ਦੱਸਦੀ ਆ,
ਕਮਾਲ ਆ ਰਾਜੂ ਇੱਥੋਂ, ਕਿਉਂਕਿ ਮੋਡੀਫਾਈ ਨਹੀਂ ਕਰੀਆਂ, ਤਾਜ਼ੀਆਂ ਹੋਣ ਕਰਕੇ ਬਾਈ ਕਹਿੰਦਾ ਨਮਾਉਂਦੇ ਨਹੀਂ ਥੋੜਾ ਜਿਹਾ ਪਸ਼ੂ, ਕਈ ਵਾਰੀ ਦਿੱਕਤ ਮੰਨ ਜਾਂਦਾ ਹੁੰਦਾ ਨਮਾਉਣ ਕਰਕੇ। ਆਰਡਰ ਤੇ ਨਾੜਾਂ ਨੂੜਾਂ ਚੈੱਕ ਕਰ ਸਕਦੇ ਹੋ, ਨਾੜਾਂ ਨੂੜਾਂ ਬਹੁਤ ਨੇ। ਅਗਲੇ ਥਣਾਂ ਚੋਂ ਬੱਚੇ ਨੂੰ ਕੁਝ ਪਿਆ, ਬਾਈ ਕਹਿੰਦਾ ਕੱਢ ਕੇ ਚੋਇਆ ਥੋੜਾ ਜਿਹਾ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ ਇਹਦੀ। ਥਣ ਥੁਣ ਲੱਗਿਆ ਚੰਗਾ।
ਕਿਉਂਕਿ ਇਹਨੂੰ ਵੀ ਪਿਆਤਾ ਸੀ ਬਾਈ ਕਿਲੋ 1.5 ਕਿਲੋ, ਜੇਰ ਪੈ ਗਈ ਉਹਦੇ ਨਾਲ ਛੇਤੀ।
ਚਵਾਈ ਕਿਵੇਂ ਆਮਣੇ ਦੀ?
ਚਵਾਈ ਤਾਂ ਬਾਈ ਤੈਨੂੰ ਉਹ ਤਾਂ ਥਣ ਦੱਸ ਦਿੰਦਾ ਆਪਣੀ ਮੈਂ ਦੀ ਬਾਈ, ਕਿਸੇ ਦੀ ਚਵਾਈ ਪੱਖੋਂ ਕਿਸੇ ਪਸ਼ੂ ਦਾ ਵੀ ਆਪਣੇ ਦਾ ਲਾਂਭਾ ਨਹੀਂ ਹੁੰਦਾ, ਨਾ ਕੋਈ ਭੂਰ ਛਿੱਟਾ ਹੁੰਦਾ, ਨਾ ਕੋਈ ਚਵਾਈ ਟੈਟ ਹੁੰਦੀ ਆ ਬਾਈ ਆਪਣੇ ਕਿਸੇ ਵੀ ਜਾਨਵਰ ਦੀ, ਤੇ ਨਾ ਕਿਸੇ ਦੇ ਥਣ ਦੇ ਵਿੱਚ ਕੋਈ ਗੰਢ ਫੰਡ।
ਹਾਂਜੀ।
ਬਾਈ ਆਪਾਂ ਜਾਨਵਰ ਲੈਣਾ ਸੂਈ ਦੇ
ਹਾਂ, ਇਹਦਾ ਚਾਰਾ ਲੱਗ ਰਹੀ ਆ ਕਰਨਾ ਨਾ।
ਬਾਈ, ਸਾਰੀਆਂ ਝੋਟੀਆਂ ਨੇ ਬਾਈ ਬਹੁਤ ਜੇਰ ਪੈਣ ਸਾਰੀ ਪੱਠੇ ਚੱਕੇ ਸੂਣ ਸਾਰ ਬੱਚਾ ਕੱਢ ਕੇ ਪੂਰੇ ਪੱਠੇ ਚੱਕ ਲਏ ਕੱਟੀ ਨੇ, ਜਿਹੜੀ ਰਾਤ ਸੂਈ ਆ ਬਾਈ ਉਹਨੇ ਵੀ,
ਹਾਂ, ਘੁਮਾ ਦੇ, ਘੁਮਾ ਦੇ, ਇੱਥੋਂ ਗੇੜਾ ਕਢਾ ਦੇ ਇੱਕ। ਠੀਕ ਹੈ ਜੀ।
ਇਹਨੇ ਵੀ ਵਧੀਆ ਪਾਣੀ ਪੀਤਾ ਬਾਈ। ਹੁਣ ਕੋਈ 35-40 ਲੀਟਰ ਪਾਣੀ ਪਿਆ ਕੇ ਇਹਨੂੰ ਫੇਰ ਜੇਰ ਪਵਾਈ ਆ ਇਹਦੀ।
ਹਾਂ, ਲੈ ਚੱਲ ਇਹਨੂੰ ਰਾਜੂ। ਇਹ ਬਾਈ ਕਹਿੰਦਾ 20 ਦੇ ਏੜ ਗੇੜੀ ਪਾ ਦੂ, ਇਹਦਾ ਦੁੱਧ ਦਾ ਰਿਕਾਰਡ ਚੰਗਾ ਰਿਹਾ ਹੈ। ਇਹਦੇ ਪੈਸੇ ਕਿੰਨੇ ਲਵਾਂਗੇ ਅਮਨੇ?
ਇਹਦਾ ਮੁੱਲ ਵੀਰੇ 1,90,000 ਰੁਪਈਆ,
ਇਹਦਾ ਮੁੱਲ ਹੈਗਾ 1,90,000। ਆਰਡਰ ਵੀ ਇਹਦਾ ਹੈਗਾ ਲਾਜਵਾਬ।
ਤੇ 185 ਦੀ ਝੋਟੀ ਇਹ ਦੇ ਦਿਆਂਗੇ ਜੀ,
ਇਹ ਦੇ ਦਾਂਗੇ 1,85,000 ਦੀ, ਮਾਨਤਾਨ ਉਹਦੇ ਚੋਂ ਕਰ ਦਿਆਂਗੇ।
ਇਹਦੇ ਚੋਂ ਮਾਨ ਤਾਨ ਕਰ ਦਿਆਂਗੇ ਬਾਈ। 20 ਸੇਰੀ ਮੈਂ ਆ, 20 ਕਿਲੋ ਤੋਂ ਬਾਹਰ ਦੁੱਧ ਚਵਾਊਗੀ ਬਾਈ।
ਇੱਕ ਗੱਲ ਹੋਰ ਦੱਸ ਦਿੰਦਾ, ਇਹਦਾ ਪਲੱਸ ਪੁਆਇੰਟ ਨਾਲ ਵੀ ਇਹਦੇ ਜਿਹੜੀ ਆ ਕੱਟੀ ਆ ਨਾ, ਕੱਟੀ ਵੀ ਐ ਲਾਜਵਾਬ ਆ, ਟੌਪ ਕੁਆਲਿਟੀ ਕਹਿ ਲਈ ਜਿਹੜੀ ਆਪਾਂ ਐਂਡ ਜਮਾ ਉਹ ਗੱਲਬਾਤ ਆ। ਲੈ ਇੱਥੇ ਤੋਂ ਆਰਡਰ ਉਡਰ ਚੈੱਕ ਕਰ ਸਕਦੇ ਹੋ, ਇਧਰੋਂ ਅਗਲੇ ਬੰਨੇ ਚੈੱਕ ਕਰ ਸਕਦੇ ਹੋ।
ਬਾਹਰ ਬੰਦ ਲੈ ਜਾ ਕੇ ਖੋਲ ਕੇ ਚਾਲੀ ਨੂੰ
ਇਹ ਦੇ ਦਾਂਗੇ 1,85,000 ਦੀ।
85,000 ਦੀ ਦੇ ਦਿਆਂਗੇ ਬਾਈ।
ਹਾਂ, ਹੋਰ ਕਿਹੜੀ ਝੋਟੀ ਰਹਿ ਗਈ ਹੁਣ ਇੱਕ?
ਬਾਹਰ ਖੜੀ ਆ ਬਾਈ ਸੂਈ ਸਵਾਈ ਮੈਂ, ਤੀਜੇ ਸੂਏ ਝੋਟੀ ਆ, ਬੱਚਾ ਮਗਰ ਕੱਟੀ ਆ, ਅੱਜ ਇਹ ਬੌਲੇ ਚੋਂ ਖਾਲੀ ਕਰੀ ਆ ਬਾਈ ਤੜਕੇ।
ਠੀਕ ਹੈ ਗੱਲ। ਠੀਕ ਹੈ ਜੀ। ਉਹ ਬੋਲੇ ਚ ਸਾਫ਼ ਹੈ।
ਉਹ ਬੌਲੇ ਚੋਂ ਸਾਫ ਆ ਬਾਈ, ਤੜਕੇ ਦੀ ਚੋਈ ਹੋਈ ਆ, ਬੌਲੇ ਚੋਂ ਜਮਾ ਖਾਲੀ ਆ, ਬੱਚਾ ਮਗਰ ਕੱਟੀ ਆ, ਦੁੱਧ ਇਹਦਾ ਵੀ 18 ਕਿਲੋ ਦਾ ਰਿਕਾਰਡ ਆ ਬਾਈ ਦੂਜੇ ਸੂਏ ਦਾ।
ਠੀਕ ਹੈ ਜੀ। ਠੀਕ ਹੈ ਜੀ।
ਆਜੋ ਸੱਜਣੋ, ਹੁਣ ਆਪਾਂ ਤੁਹਾਨੂੰ 6 ਨੰਬਰ ਵਾਲੀ ਝੋਟੀ ਦਿਖਾ ਦੇਣਾ, ਲਾਸਟ ਵਾਲੀ। ਸੂਆ ਕਿਹੜਾ ਬਾਈ?
ਇਹ ਤੀਜੇ ਸੂਏ ਸੂਈ ਆ ਵੀਰੇ। ਆ ਕੱਟੀ ਆ ਜਿਹੜੀ ਦਿਖਾ ਦੇ, ਨਾੜੂਆ ਨਾਲ ਆ ਬਾਈ ਇਹਦੀ ਕੱਟੀ ਦੇ।
ਆ ਇਹਦਾ ਬੱਚਾ ਤੇ ਨਾੜੂਆ ਨਾਲ ਆ, ਇਹਦੇ ਨਾਲ ਵੀ ਕੱਟੀ ਆ ਸੱਜਣੋ।
ਹੈਗਾ ਨਾ? ਹਾਂ
ਇਹ ਹੈਗੀ ਆ ਬੌਲੇ ਚੋਂ ਖਾਲੀ।
ਹਾਂ, ਅੱਜ ਹੀ ਸਵੇਰੇ ਸਾਫ਼ ਕਰੀ ਆ ਬਾਈ ਬੋਲੇ ਚ ਇਹ।
ਠੀਕ ਹੈ ਜੀ।
ਤੀਜਾ ਦਿਨ ਅੱਜ ਝੋਟੀ ਨੂੰ ਸੂਈ ਨੂੰ ਬਾਈ।
ਠੀਕ ਹੈ ਜੀ।
ਸੂਆ ਤੀਜਾ, ਦੂਜੇ ਸੂਏ ਦਾ 18 ਕਿਲੋ ਦੁੱਧ ਇਹਦਾ ਰਿਕਾਰਡ ਹੈ ਬਾਈ। ਕੱਦ ਦੇਖ ਲਓ ਰਾਜੂ, ਦਿਖਾ ਦੇ, ਨਾਲ ਤੁਰਿਆ ਜਾਂਦਾ ਆਪਣਾ ਬਾਈ।
ਕੱਦ ਆ ਗਿਆ ਫੁੱਲ ਵੱਡਾ ਇਹਦਾ, ਲੰਬਾਈ ਲੰਬੂਈ ਵੀ ਫੁੱਲ ਆ ਗਈ। ਸੂਆ ਹੈਗਾ ਦੂਜਾ ਬਾਈ?
ਤੀਜਾ ਵੀਰੇ।
ਸੂਆ ਤੀਜਾ। ਹਾਂ, ਇੱਥੋਂ ਇੱਥੇ ਘੁਮਾ, ਇਹ ਇੱਥੇ ਇੱਥੇ ਖੜਾ ਲਾ ਰਾਜੂ।
ਚਾਹੇ ਦੂਜਾ ਵੀ ਕਹਿ ਦਈਏ, ਦੂਜੇ 'ਚ ਵੀ ਚੱਲਦੀ ਆ। ਜੇ ਆਪਾਂ ਦੂਜਾ ਸੂਆ ਵੀ ਕਹਿ ਦਈਏ, ਵਿਕ ਤਾਂ ਵੀ ਜਾਊਗੀ, ਦੂਜੇ 'ਚ ਵੀ ਚੱਲਦੀ ਆ, ਫਿਰ ਖਣੀ ਘੰਟਾ ਪਹਿਲਾਂ ਵਿਕ ਜੇ, ਵੀਡੀਓ ਪੈਣ ਸਾਰ ਹੀ ਵਿਕ ਜੇ।
ਠੀਕ ਹੈ ਗੱਲ।
ਇਹ ਜਿਹੜੀ ਪਹਿਲਾਂ ਆਪਾਂ 20 ਕਿਲੋ ਵਾਲੀ ਮੱਝ ਦਿਖਾਈ ਸੀ ਨਾ ਬਾਈ, ਬੱਚਾ ਮਰੀ, ਸੇਮ ਉਹਦੀ ਕਾਪੀ ਹੈ।
ਹਾਂਜੀ।
ਜਿੱਦੇ ਉਹ ਲਿਆ ਕੇ ਲੇਵਾ ਖਾਲੀ ਕਰਿਆ ਸੀ, ਉਹ ਵੀ ਆਹੀ ਚੀਜ਼ ਸੀ ਬਾਈ।
ਹਾਂ, ਆਰਡਰ ਚੋਂ ਇਹ ਬਿਲਕੁਲ ਸਾਫ਼ ਕਰੀ ਹੋਈ ਆ।
ਉਹੀ ਥਣ ਹੈ ਬਾਈ ਉਹਦੇ ਵਾਲਾ, ਜਮਾ ਸੇਮ ਹੀ ਹੈ। ਆ ਗਿੱਟੇ ਦੇ ਥੱਲੇ ਨਾ ਇਹਦੇ ਰਗੜ ਲੱਗੀ ਹੋਈ ਆ, ਪਰਸੋਂ ਰਾਤ ਨੂੰ ਉੱਤਰਦੀ ਦੇ ਨਾ ਬਾਈ 11 11:30 ਵਜੇ ਆਈਆਂ ਸੀ ਝੋਟੀਆਂ।
ਠੀਕ ਹੈ ਗੱਲ, ਠੀਕ ਹੈ ਗੱਲ।
ਆਹ ਦੇਖ ਇੱਥੇ ਆ ਸਾਰੇ ਤੇ ਨਾ ਆਹ ਗੱਡੀ ਦਾ ਡਾਲਾ ਲੱਗ ਗਿਆ ਬਾਈ। ਆਹ ਦਿਖਾ ਦੇ ਥੱਲੇ ਤੱਕ, ਆ ਦੇ ਆਹ ਗਿੱਟੇ ਤੇ ਇੱਥੇ ਮਾੜੀ ਜਿਹੀ ਸੋਜ ਵੀ ਹੈਗੀ ਆ, ਆ ਤਾਂ ਰਗੜਾਂ ਲੱਗੀਆਂ ਹੋਈਆਂ ਨੇ
ਹੁਣ ਇਹ ਬੌਲੀ ਕਿੰਨੀ ਕੁ ਹੋਊ ਇਹਦੇ ਥੱਲੇ?
ਡਾਲੇ ਤੇ ਪਤਾ। ਇਹਦੇ ਥੱਲੇ ਬਾਈ ਅੱਜ ਤੜਕੇ ਕੋਈ ਬੱਚੇ ਨੂੰ ਪਿਆ ਕੇ 5.5 ਕਿਲੋ ਬੌਲਾ ਕੱਢ ਕੇ ਖਾਲੀ ਕਰੀ ਆ ਇਹ।
ਠੀਕ ਹੈ ਜੀ।
ਤੇ ਬਾਕੀ ਕਰਮਾਂ ਵਾਲੀ ਸ਼ਾਮ ਨੂੰ ਦੱਸੂ ਵੀ ਕੀ ਕਰਦੀ ਆ।
ਆਈਡੀਆ ਕਿੰਨਾ ਕੁ ਹੋਊ? 10 11 ਕਿਲੋ
ਬਾਹਰ ਚੱਲੂਗੀ ਬਾਈ ਇਦੋਂ ਇਹ, ਇਦੋਂ ਬਾਹਰ ਚੱਲੂਗੀ ਜੀ ਇਹ।
ਹੈ ਜੀ। ਠੀਕ ਹੈ ਗੱਲ। ਚਬਾਈ ਚਬੂਈ ਦੀ ਕਿਵੇਂ ਆ?
ਚਬਾਈ ਚਬੂਈ ਦੀ ਇੱਕ ਨੰਬਰ ਹੈ ਬਾਈ ਜਮਾ, ਤੇ ਕੱਦ ਪੂਰਾ ਫੁੱਲ ਡਬਲ ਹੈ ਬਾਈ।
ਆ ਕੱਦ ਆ ਗਿਆ ਫੁੱਲ ਡਬਲ ਇਹਦਾ ਜਮਾਂ।
ਤੇ ਕਮਲੀ ਦੀ ਕਰਮਾਂ ਵਾਲੀ ਦੀ ਸਕਿਨ ਦੇਖ ਲੈ ਬਾਈ, ਚਮੜੀ ਲੈ, ਜਿੱਥੇ ਮਰਜ਼ੀ ਰੁੱਗ ਭਰ ਲੈ, ਲੈ ਐਂ ਕਿਸੇ ਮੈਂ ਇਹਦੇ ਰੁੱਗ ਨਹੀਂ ਭਰਦਾ ਹੁੰਦਾ ਬਾਈ।
ਹਾਂ, ਇਹਦੇ ਪੈਸੇ ਕਿੰਨੇ ਲਵਾਂਗੇ? ਘੁਮਾ ਲਾ ਰਾਜੂ।
ਇਹਦਾ ਮੁੱਲ ਕਿੰਨਾ ਕਰਦੀ ਹੈ ਦੱਸ ਦੇ, ਜਿੰਨਾ ਤੂੰ ਜਿੰਨੇ ਦੀ ਕਹਦੇ ਉਨੇ ਦੀ ਦੇ ਦਿਆਂਗੇ ਢਿੱਲੋਂ ਸਾਹਿਬ ਆਪਾਂ।
ਹੈ ਫੇਰ ਵੀ ਮੁੱਲ ਤਾਂ ਤੈਨੂੰ ਹੀ ਕਰਨਾ ਪਊ। ਆ ਨਾਲ ਇਹਦੇ ਕੱਟੀ ਆ।
ਮੁੱਲ ਆਪਣੇ ਬਾਈ ਬਰਾਬਰ ਜਿਹੇ ਹੁੰਦੇ ਆ, ਆਪਾਂ ਬਾਹਲਾ ਮੁੱਲ ਕਿਸੇ ਦਾ ਮੰਗਦੇ ਨਹੀਂ। ਜੇ ਭਾਅ ਨਾਲ ਜਿਹੜਾ ਜਾਨਵਰ ਮਿਲ ਗਿਆ ਭਾਅ ਨਾਲ ਹੀ ਦੇ ਦੇਣਾ ਆਪਾਂ ਮੁੱਲ ਇਹਦਾ ਜਿੰਨਾ ਮਰਜ਼ੀ। ਇਹਦਾ 1.80 ਕਰ ਦਈਏ ਤਾਂ ਵੀ ਵਿਕ ਜੂਗੀ ਇਹ, ਮੈਨੂੰ ਪਤਾ, ਪਰ ਮੁੱਲ ਇਹਦਾ 1,65,000 ਰੁਪਈਆ ਬਾਈ, 1.60 ਚੋਂ ਮਾਣ ਤਾਣ ਕਰ ਦਿਆਂਗੇ ਇਹਦਾ ਵੀ,
ਠੀਕ ਹੈ ਜੀ, ਠੀਕ ਹੈ ਜੀ। 1,60,000 ਚੋਂ ਮਾਨਤਾਨ ਇਹਦਾ ਵੀ ਹੋ ਜਾਊਗਾ। ਕੱਦ ਵੱਡਾ ਆ ਗਿਆ ਫੁੱਲ ਡਬਲ,
ਇਹਦਾ ਵੀ ਕਰ ਦਿਆਂਗੇ। ਫੁੱਲ ਡਬਲ ਹੈ ਬਾਈ, ਪੂਰੀ ਵੱਡੀ ਝੋਟੀ ਆ, ਬੱਚਾ ਮਗਰ ਕੱਟੀ ਆ, 20 ਕਿਲੋ ਦੁੱਧ ਦੀ ਗਾਰੰਟੀ ਹੋਊਗੀ ਇਹਦੀ।
ਬੱਚਾ ਨਾਲ ਆ, ਨਾੜੂਆ ਨਾਲ ਆ, ਦੇਖ ਲਓ। ਹਾਂਜੀ,
ਕੋਈ ਬੰਦਾ 20 ਕਿਲੋ ਦੁੱਧ ਦੀ ਗਾਰੰਟੀ, ਜਿਹਨੇ ਲੈ ਕੇ ਜਾਣੀ ਆ ਵੀਰ ਭਰਾ ਕੋਲ 18 ਕਿਲੋ ਮੰਨ ਕੇ ਲੈ ਜੇ।
ਠੀਕ ਹੈ ਜੀ। ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਬਾਈ ਜੀ ਆਪਣਾ 98763 04213, 9876304213।
ਹਾਂਜੀ ਹਾਂਜੀ। ਤਾਂ ਨੰਬਰ ਸੱਜਣੋ ਬਾਈ ਦਾ ਵੀਡੀਓ ਦੇ ਵਿੱਚ ਹੀ ਚੱਲੂਗਾ। ਜਿਹੜੀ ਵੀ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।